ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਦੇ ਕਾਰਨਾਂ ਦੇ ਬਾਰੇ ਦੇ ਵਿੱਚ ਗੱਲ ਕਰ ਰਹੇ ਹਾਂ। ਉਹਦੇ ਵਿੱਚ ਇੱਕ ਬੜਾ ਹੀ ਮਹੱਤਵਪੂਰਨ ਕਾਰਨ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਸੰਕਲਨ ਕਰਨਾ ਪੋਥੀ ਸਾਹਿਬ ਦੇ ਰੂਪ ਦੇ ਵਿੱਚ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਇਸ ਸਮਾਜ ਦੀ ਹਾਲਤ ਨੂੰ ਤੱਕਿਆ ਤੇ ਉਹਨਾਂ ਨੇ ਮਹਿਸੂਸ ਕੀਤਾ ਕਿ ਜਿੱਥੇ ਰਾਜਨੀਤਿਕ ਤੌਰ ਦੇ ਉੱਤੇ ਲੋਕ ਡਿੱਗ ਚੁੱਕੇ ਨੇ, ਧਾਰਮਿਕ ਤੌਰ ਦੇ ਉੱਤੇ ਲੋਕ ਉੱਜੜ ਚੁੱਕੇ ਨੇ, ਸਮਾਜਿਕ ਤਲ ਦੇ ਉੱਤੇ ਬਿਲਕੁਲ ਦਿਵਾਲੀਆਪਨ ਨਿਕਲ ਚੁੱਕਾ ਹੈ, ਤੇ ਇਸ ਸੰਸਾਰ ਦੇ ਭਲੇ ਦੇ ਲਈ ਉੱਦਮ ਕਰਨਾ ਚਾਹੀਦਾ ਹੈ, ਤੇ ਉਹਨਾਂ ਨੇ ਫਿਰ ਚਾਰ ਵੱਡੇ ਪ੍ਰਚਾਰਕ ਦੌਰੇ ਕੀਤੇ। ਸੱਚੇ ਪਾਤਸ਼ਾਹ ਨੇ ਆਪਣੇ ਇਹਨਾਂ ਪ੍ਰਚਾਰਕ ਦੌਰਿਆਂ ਦੇ ਵਿੱਚ ਜਿੱਥੇ ਆਮ ਲੋਕਾਈ ਦੇ ਨਾਲ ਸੰਬੰਧ ਸਥਾਪਿਤ ਕੀਤਾ, ਉੱਥੇ ਮਹਾਰਾਜ ਰਾਜੇ ਮਹਾਰਾਜਿਆਂ ਦੇ ਤੱਕ ਵੀ ਜਾਂਦੇ ਨੇ ਸਮਝਾਉਣ ਦੇ ਵਾਸਤੇ। ਨਾਲ ਹੀ ਸੱਚੇ ਪਾਤਸ਼ਾਹ ਨੇ ਜਿਹੜੀ ਉਸ ਵਕਤ ਦੀ ਧਾਰਮਿਕ ਲੀਡਰਸ਼ਿਪ ਸੀ, ਉਹਨਾਂ ਦੇ ਨਾਲ ਵੀ ਸੰਵਾਦ ਕੀਤਾ। ਉਸ ਸਮੇਂ ਸੱਚੇ ਪਾਤਸ਼ਾਹ ਨੇ ਦੇਖਿਆ ਵੀ ਇੱਕ ਬਹੁਤ ਵੱਡਾ ਵਰਗ ਹੈ ਜਿਹਨੂੰ ਹਰ ਬੰਦਾ ਆਪਣੇ ਤਲ ਦੇ ਉੱਤੇ ਜਿਹੜਾ ਹੈਗਾ ਉਹ ਗੁੰਮਰਾਹ ਕਰ ਰਿਹਾ, ਉਹਦਾ ਸ਼ੋਸ਼ਣ ਕਰ ਰਿਹਾ, ਉਹਦੇ ਨਾਲ ਬਹੁਤ ਹੀ ਨਿਮਨ ਪੱਧਰ ਦਾ ਵਿਵਹਾਰ ਕੀਤਾ ਜਾ ਰਿਹਾ ਹੈ। ਇਸੇ ਲਈ ਸੱਚੇ ਪਾਤਸ਼ਾਹ ਨੇ ਆਪਣਾ ਫੈਸਲਾ ਬੜਾ ਸਪਸ਼ਟ ਕੀਤਾ, ਨੀਚਾਂ ਅੰਦਰ ਨੀਚ ਜ਼ਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਮਹਾਰਾਜ ਨੇ ਉਹਨਾਂ ਨੂੰ ਆਪਣੇ ਕਲਾਵੇ ਵਿੱਚ ਲਿਆ। ਹੁਣ ਜਿਨ੍ਹਾਂ ਲੋਕਾਂ ਨੂੰ ਧਾਰਮਿਕ ਅਸਥਾਨ ਦੇ ਉੱਤੇ ਜਾਣ ਦੀ ਇਜਾਜ਼ਤ ਨਹੀਂ ਸੀ, ਜਿਨ੍ਹਾਂ ਲੋਕਾਂ ਨੂੰ ਧਾਰਮਿਕ ਗ੍ਰੰਥਾਂ ਨੂੰ ਸੁਣਨ ਦੀ ਆਗਿਆ ਨਹੀਂ ਸੀ, ਜਿਨ੍ਹਾਂ ਲੋਕਾਂ ਦਾ ਜੀਵਨ ਕੇਵਲ ਤੇ ਕੇਵਲ ਵੱਡਿਆਂ ਦੇ ਗੰਦ ਨੂੰ ਸਾਫ਼ ਕਰਨ ਤੱਕ ਮਹਿਦੂਦ ਕਰ ਦਿੱਤਾ ਗਿਆ ਸੀਗਾ, ਉਹਨਾਂ ਲੋਕਾਂ ਨੂੰ ਮਹਾਰਾਜ ਨੇ ਕਲਾਵੇ ਵਿੱਚ ਲਿਆ। ਹੁਣ ਜਿਵੇਂ ਆਪਾਂ ਨੂੰ ਪਤਾ ਹੈ, ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਦੇ ਹੈਗੇ ਆ, ਉਹਦੇ ਵਿੱਚੋਂ ਸਾਰੀਆਂ ਚੀਜ਼ਾਂ ਰੂਪਮਾਨ ਹੋ ਜਾਂਦੀਆਂ ਨੇ।
ਵੀ ਇੱਕ ਬੰਨੇ ਭਗਤ ਨਾਮਦੇਵ ਸਾਹਿਬ ਵਰਗੇ ਨੇ, ਜਿਨ੍ਹਾਂ ਨੇ ਖੁਦ ਦੱਸਿਆ ਵੀ ਜਦੋਂ ਮੈਂ ਧਾਰਮਿਕ ਸਥਾਨ ਉੱਤੇ ਗਿਆ ਤੇ ਮੇਰੇ ਨਾਲ ਕਿਹੋ ਜਿਹਾ ਵਰਤਾਓ ਹੋਇਆ, ਸੂਦ ਸੂਦ ਕਰ ਮਾਰ ਉਠਾਇਓ, ਵੀ ਸ਼ੂਦਰ ਸ਼ੂਦਰ ਕਹਿ ਕੇ ਕੁੱਟਮਾਰ ਕੀਤੀ। ਇਹ ਪੰਡੀਆ ਮੋ ਕੋ ਢੀਠ ਕਹਿਤ, ਢੇਡ ਕਹਿਤ ਹੈ। ਇਹ ਜਿਹੜਾ ਪੰਡਤ ਹੈਗਾ, ਇਹ ਮੈਨੂੰ ਪਸ਼ੂ ਦੀ ਨਿਆਈਂ ਟਰੀਟ ਕਰ ਰਿਹਾ ਹੈਗਾ। ਸੱਚਮੁੱਚ ਉਦੋਂ ਇਹਨਾਂ ਲੋਕਾਂ ਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਦੁਰਵਿਵਹਾਰ ਕੀਤਾ ਗਿਆ। ਤੇ ਇਹ ਵੀ ਜਿਹੜੀ ਇੱਕ ਵੱਡੀ ਲੁਕਾਈ ਸੀਗੀ, ਉਹ ਸਾਰੇ ਦੁਰਵਿਵਹਾਰ ਨੂੰ ਐਕਸੈਪਟ ਕਰ ਚੁੱਕੀ ਸੀਗੀ, ਆਪਣੀ ਹੋਣੀ ਮੰਨ ਕੇ ਬੈਠੀ ਹੋਈ ਸੀ। ਪਰ ਦੇਖੋ ਗੁਰੂ ਸਾਹਿਬ ਨੇ ਕਿੱਡਾ ਇਨਕਲਾਬੀ ਕਦਮ ਪੁੱਟਿਆ, ਜਿੱਥੇ ਮਹਾਰਾਜ ਭਗਤ ਜੈਦੇਵ, ਭਗਤ ਪਰਮਾਨੰਦ ਜੀ, ਭਗਤ ਰਾਮਾਨੰਦ ਜੀ ਅਤੇ ਆਦਿਕ ਮਹਾਂਪੁਰਖਾਂ ਦੀ ਬਾਣੀ ਲੈ ਕੇ ਆਏ, ਉੱਥੇ ਹੀ ਉਹਨਾਂ ਨੇ ਨਾਲ ਭਗਤ ਨਾਮਦੇਵ ਜੀ, ਭਗਤ ਸਧਨਾ ਜੀ, ਭਗਤ ਸੈਨ ਜੀ, ਭਗਤ ਰਵਿਦਾਸ ਜੀ, ਭਗਤ ਕਬੀਰ ਜੀ ਅਤੇ ਆਦਿਕ ਮਹਾਂਪੁਰਖਾਂ ਨੂੰ ਵੀ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ। ਇਸ ਤੋਂ ਪਹਿਲਾਂ ਇਸ ਧਰਤੀ ਦੇ ਉੱਤੇ ਸ਼ਾਇਦ ਜਿੰਨੀ ਕੁ ਮੇਰੀ ਜਾਣਕਾਰੀ ਹੈਗੀ ਹੈ, ਕੋਈ ਵੀ ਇਹੋ ਜਿਹਾ ਗ੍ਰੰਥ ਨਹੀਂ ਸੀਗਾ ਧਾਰਮਿਕ ਜਿੱਥੇ ਸਾਰੇ ਇੱਕ ਜਗ੍ਹਾ ਦੇ ਉੱਤੇ ਇਕੱਠੇ ਹੋ ਕੇ ਬੈਠੇ ਹੋਣ। ਸ਼ੂਦਰ ਨੂੰ ਤੇ ਇਖਤਿਆਰ ਹੀ ਨਹੀਂ ਸੀਗਾ ਬ੍ਰਾਹਮਣ ਦੇ ਨੇੜੇ ਹੋਣ ਦਾ। ਪਰ ਦੇਖੋ ਗੁਰੂ ਸਾਹਿਬ ਨੇ ਕਿੱਡਾ ਇਨਕਲਾਬੀ ਕਦਮ ਪੁੱਟਿਆ। ਇਹ ਸਾਰੀਆਂ ਰਚਨਾਵਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਇਕੱਠੀਆਂ ਕਰਕੇ ਲੈ ਕੇ ਆਏ। 15 ਭਗਤਾਂ ਦੀ ਬਾਣੀ ਸੀ, ਜਿਹਦਾ ਸੰਕਲਨ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਰਵਾਇਆ। ਹੁਣ ਜਿਨ੍ਹਾਂ ਨੂੰ ਕਦੇ ਲੋਕ ਦੁਰਕਾਰਦੇ ਸਨ, ਗੁਰੂ ਸਾਹਿਬ ਨੇ ਉਹਨਾਂ ਨੂੰ ਬਹੁਤ ਵੱਡੀ ਥਾਂ, ਬਹੁਤ ਵੱਡਾ ਮਰਤਬਾ ਹੈ ਜਿਹੜਾ ਉਹ ਬਖਸ਼ ਦਿੱਤਾ। ਜਿਹੜਾ ਨੀਵਿਆਂ ਨੂੰ ਉੱਚੇ ਕਰਨ ਵਾਲੀ ਕਲਾ ਹੈ ਨਾ, ਜਿਹਦਾ ਜ਼ਿਕਰ ਭਗਤ ਸਾਹਿਬਾਨ ਨੇ ਆਪਣੀ ਰਚਨਾ ਦੇ ਵਿੱਚ ਕੀਤਾ ਹੈ, ਉਹ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਲੋਕਾਂ ਦੇ ਸਾਹਮਣੇ ਸਾਖਸ਼ਾਤ ਰੂਪ ਦੇ ਵਿੱਚ ਪ੍ਰਗਟ ਕੀਤੀ। ਮਹਾਰਾਜ ਨੇ ਦੱਸਿਆ ਵੀ ਮੈਂ ਇਹਨਾਂ ਦੀ ਰਚਨਾ ਨੂੰ ਐਡਾ ਵੱਡਾ ਰੁਤਬਾ ਦੇ ਜਾਣਾ ਵੀ ਉਹਦੇ ਪੈਰਲਲ ਸੰਸਾਰ ਦੇ ਅੰਦਰ ਹੋਰ ਕਿਸੇ ਗ੍ਰੰਥ ਦੇ ਕੋਲ ਵੀ ਉਹੋ ਜਿਹਾ ਰੁਤਬਾ ਨਹੀਂ ਹੋਏਗਾ ਜੀ। ਹਕੀਕਤ ਹੈ, ਜਿਨ੍ਹਾਂ ਨੂੰ ਪੈਰ 'ਚ ਜੁੱਤੀ ਪਾਉਣ ਦਾ ਅਖਤਿਆਰ ਨਹੀਂ ਸੀਗਾ ਜੇ, ਉਹਨਾਂ ਤੇ ਮਹਾਰਾਜ ਨੇ ਏਡੀ ਵੱਡੀ ਕਿਰਪਾ ਕੀਤੀ, ਆਪਣੇ ਨਾਲ ਬਿਠਾਇਆ ਤੇ ਸਿਰ ਦੇ ਉੱਤੇ ਉਹਨਾਂ ਦੇ ਚੰਦੋਆ ਵੀ ਤਾਣ ਦਿੱਤਾ ਤੇ ਉਹਨਾਂ ਦੇ ਸਿਰ ਦੇ ਉੱਤੇ ਛਤਰ ਵੀ ਹੈ ਜਿਹੜਾ ਉਹ ਝੂਲਣ ਲੱਗ ਪਿਆ। ਇੱਕ ਬਹੁਤ ਵੱਡਾ ਇਨਕਲਾਬੀ ਕਦਮ ਸੀਗਾ ਜੀ, ਜਿਹਨੇ ਬਹੁਤ ਵੱਡੀਆਂ ਬਾਉਂਡਰੀਜ਼ ਜਿਹੜੀਆਂ ਉਦੋਂ ਸਮਾਜ ਦੇ ਅੰਦਰ ਜਾਤ ਪਾਤ ਨੂੰ ਲੈ ਕੇ, ਵਰਨ ਵੰਡ ਨੂੰ ਲੈ ਕੇ ਕ੍ਰੀਏਟ ਹੋ ਚੁੱਕੀਆਂ ਸਨ, ਉਹਦੇ ਉੱਤੇ ਬਹੁਤ ਵੱਡੀ ਸੱਟ ਮਾਰੀ ਜੀ। ਇਸੇ ਕਰਕੇ ਜਿਹੜੇ ਉਸ ਵਕਤ ਦੇ ਪੁਜਾਰੀ ਜਮਾਤ ਸੀਗੀ, ਕਿਉਂਕਿ ਗੁਰੂ ਘਰ ਦਾ ਸਿਧਾਂਤ ਸੀਗਾ, ਪੰਡਤ ਮੁੱਲਾ ਜੋ ਲਿਖ ਦੀਆ ਛਾੜ ਚਲੇ ਹਮ ਕਛੂ ਨਾ ਲੀਆ, ਉਹ ਤਿਲਮਿਲਾ ਉੱਠੇ। ਉਹਨਾਂ ਨੇ ਸਰਕਾਰੇ ਦਰਬਾਰੇ ਸ਼ਿਕਾਇਤਾਂ ਕੀਤੀਆਂ। ਹੁਣ ਆਪਾਂ ਨੂੰ ਪਤਾ ਲੱਗਦਾ ਹੀ ਹੈ ਵੀ ਅਕਬਰ ਦੇ ਕੋਲ ਵੀ ਸ਼ਿਕਾਇਤਾਂ ਕੀਤੀਆਂ ਗਈਆਂ ਸਨ ਕਿ ਇਹਨਾਂ ਨੇ ਜਿਹੜਾ ਗ੍ਰੰਥ ਤਿਆਰ ਕੀਤਾ ਹੈ, ਉਹਦੇ ਵਿੱਚ ਇਸਲਾਮ ਦੀ ਤੋਹੀਨ ਕੀਤੀ ਗਈ ਹੈ, ਹਜ਼ਰਤ ਮੁਹੰਮਦ ਸਾਹਿਬ ਦੀ ਤੋਹੀਨ ਕੀਤੀ ਗਈ ਹੈ, ਝੂਠੀਆਂ ਊਜਾਂ ਲਾਈਆਂ ਗਈਆਂ। ਪਰ ਜਦੋਂ ਤਫਤੀਸ਼ ਕੀਤੀ ਅਕਬਰ ਨੇ, ਤੇ ਅਕਬਰ ਨੇ ਤੇ ਆਪ ਸਿਜਦਾ ਕੀਤਾ ਵੀ ਇਹ ਤੇ ਉਸ ਅੱਲਾ ਪਰਵਰਦਗਾਰ ਦੀ ਉਸਤਤ ਦੇ ਵਿੱਚ ਰਚਿਆ ਹੋਇਆ ਗ੍ਰੰਥ ਹੈਗਾ, ਇਹ ਤੇ ਲੋਕ ਗਲਤ ਬੋਲ ਰਹੇ ਨੇ। ਇਹ ਇੱਕ ਬਹੁਤ ਵੱਡਾ ਕਾਰਨ ਹੋ ਨਿਬੜਿਆ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹਾਦਤ ਦਾ ਕਿ ਜਿਨ੍ਹਾਂ ਨੂੰ ਇੱਥੋਂ ਦੀ ਪੁਜਾਰੀ ਸ਼੍ਰੇਣੀ ਨੇ ਦੁਰਕਾਰਿਆ ਸੀਗਾ, ਗੁਰੂ ਮਹਾਰਾਜ ਨੇ ਉਹਨਾਂ ਨੂੰ ਸਤਿਕਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।